ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਕੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਜੋ ਬ੍ਰਿਟਿਸ਼ ਮੂਲ ਦਾ ਪਰਿਵਾਰ ਸੀ, ਜਾਣੀ ਕਿ ਉਹਨਾਂ ਦੇ ਜੋ ਪੋਤੀਆਂ ਸੀ, ਉਹਨਾਂ ਦੇ ਬਾਰੇ ਜਾਣਦੇ ਹੋ? ਜਾਣੀ ਕਿ ਸ਼ੇਰੇ ਪੰਜਾਬ ਦਾ ਮੁੰਡਾ ਦਲੀਪ ਸਿੰਘ ਤੇ ਦਲੀਪ ਸਿੰਘ ਦਾ ਅੱਗੇ ਜੋ ਪਰਿਵਾਰ ਜੋ ਕਿ ਇੰਗਲੈਂਡ 'ਚ ਪੈਦਾ ਹੋਇਆ। ਤਾਂ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਸ਼ੇਰੇ ਪੰਜਾਬ ਦੀ ਪੋਤੀ ਦੇ ਬਾਰੇ, ਜਿਹਦਾ ਨਾਂ ਸੋਫੀਆ, ਸੋਫੀਆ ਉਹਦਾ ਨਾਂ ਸੀ। ਉਹ ਜਦੋਂ ਪੰਜਾਬ ਆਈ ਤਾਂ ਕੀ ਚੱਕਰ ਪਿਆ। ਸਾਰੀ ਵੀਡੀਓ ਬੜੀ ਸੁਣਨ ਵਾਲੀ ਆ, ਬੜਾ ਘੈਂਟ ਇਤਿਹਾਸ ਹੈ, ਸਾਰੇ ਨੂੰ ਸੁਣਿਓ ਤੇ ਸ਼ੇਅਰ ਵੀ ਕਰਿਓ। ਤਾਂ ਦੋਸਤੋ, ਇੰਗਲੈਂਡ ਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਹੱਕ ਦੇਣ ਲਈ ਸੰਘਰਸ਼ ਕਰਨ ਵਾਲੀ ਰਾਣੀ ਸੋਫੀਆ ਦਲੀਪ ਸਿੰਘ, ਯਾਨੀ ਕਿ ਸ਼ੇਰੇ ਪੰਜਾਬ ਦੀ ਪੋਤੀ, ਇਹਨੂੰ ਉਹਦੇ ਪੁਰਖਿਆਂ ਦੇ ਮੁਲਕ ਭਾਰਤ ਵਿੱਚ ਬਹੁਤ ਹੀ ਘੱਟ ਲੋਕ ਜਾਣਦੇ ਆ। ਸੋਫੀਆ ਪੰਜਾਬ ਦੇ ਮਰਹੂਮ ਸ਼ਾਸਕ ਸ਼ੇਰੇ ਪੰਜਾਬ ਦੇ ਪੁੱਤਰ ਅਤੇ khalsa ਦਰਬਾਰ ਦੇ ਵਾਰਿਸ ਦਲੀਪ ਸਿੰਘ ਦੀ ਧੀ ਸੀ। ਉਹ ਔਰਤਾਂ ਦੇ ਵੋਟ ਪਾਉਣ ਦੇ ਹੱਕ ਲਈ ਸੰਘਰਸ਼ ਕਰ ਰਹੇ ਤਿੰਨ ਸੌ ਜਣਿਆਂ ਦੇ ਉਸ ਵਫਦ ਦਾ ਹਿੱਸਾ ਸਨ, ਜਿਹਨੇ ਉੱਨੀ ਸੌ ਦਸ ਵਿੱਚ ਬ੍ਰਿਟੇਨ ਦੇ ਤਤਕਾਲੀ ਪ੍ਰਧਾਨ ਮੰਤਰੀ ਐਚ ਐਚ ਐਸਕਿਊਥ ਇਹਨੂੰ ਮਿਲਣ ਲਈ ਲੰਡਨ 'ਚ ਪਾਰਲੀਮੈਂਟ ਵੱਲ ਮਾਰਚ ਕੱਢਿਆ ਸੀ। ਪਰ ਜਿਹੜਾ ਉਹ ਪ੍ਰਧਾਨ ਮੰਤਰੀ ਸੀ ਐਸਕੁਇਥ, ਇਹਨੇ ਵਫਦ ਨੂੰ ਮਿਲਣ ਤੋਂ ਨਾਂਹ ਕਰਤੀ ਤੇ ਪ੍ਰਦਰਸ਼ਨ ਨੇ ਹਿੰਸਕ ਰੂਪ ਵੀ ਧਾਰਨ ਕਰ ਲਿਆ ਸੀ। ਉਸ ਵੇਲੇ ਇਮਾਰਤ ਦੇ ਬਾਹਰ ਮੌਜੂਦ ਹਜੂਮ ਵਿਚਲੇ ਪੁਲਿਸ ਵਾਲਿਆਂ ਅਤੇ ਬੰਦਿਆਂ ਨੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ। ਇਸੇ ਦੌਰਾਨ ਬਹੁਤ ਸਾਰੇ ਪ੍ਰਦਰਸ਼ਨਕਾਰੀ ਗੰਭੀਰ ਰੂਪ ਨਾਲ ਜ਼ਖਮੀ ਹੋਏ, ਜਿਹਦੇ ਪਿੱਛੋਂ ਇਸ ਦਿਨ ਨੂੰ ਯੂਕੇ 'ਚ ਬਲੈਕ ਫਰਾਈਡੇ ਆਖਿਆ ਜਾਣ ਲੱਗਾ। ਸੋਫੀਆ ਉਹਨਾਂ ਇੱਕ ਸੌ ਉੱਨੀ ਬੀਬੀਆਂ ਵਿੱਚ ਸ਼ਾਮਲ ਸਨ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋਫੀਆ ਪੰਜਾਬ ਦੇ ਆਖਰੀ ਮਹਾਰਾਜੇ ਮਹਾਰਾਜਾ ਦਲੀਪ ਸਿੰਘ ਦੀ ਧੀ ਸੀ ਤੇ ਬਰਤਾਨੀਆ ਦੀ ਰਾਣੀ ਵਿਕਟੋਰੀਆ ਦੀ ਮੁਤਬੰਨੀ ਧੀ ਵੀ ਇਹ ਰਹੀ ਸੀ। ਸੋਫੀਆ ਦੀ ਜੀਵਨੀ ਲਿਖਣ ਵਾਲੀ ਅਨੀਤਾ ਆਨੰਦ ਨੇ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਜਦੋਂ ਸੋਫੀਆ ਦਲੀਪ ਸਿੰਘ ਨੇ ਨਵੰਬਰ ਉੱਨੀ ਸੌ ਦਸ ਵਾਲੇ ਮਾਰਚ 'ਚ ਭਾਗ ਲਿਆ ਤਾਂ ਉਹਨਾਂ ਦਾ ਨਾਮ ਉੱਘੀਆਂ ਸ਼ਖਸੀਅਤਾਂ ਦੇ ਵਿੱਚ ਸ਼ੁਮਾਰ ਹੋਣ ਲੱਗ ਪਿਆ ਸੀ। ਸੋਫੀਆ ਬਾਰੇ ਜਿੰਨੀ ਕੁ ਜਾਣਕਾਰੀ ਉਪਲਬਧ ਹੈ, ਉਹਦਾ ਵਧੇਰੇ ਹਿੱਸਾ ਅਨੀਤਾ ਆਨੰਦ ਦੀ ਦੋ ਹਜ਼ਾਰ ਪੰਦਰਾਂ 'ਚ ਲਿਖੀ ਖੋਜ ਭਰਪੂਰ ਜੀਵਨੀ ਸੋਫੀਆ ਪ੍ਰਿੰਸੈਸ ਸਫਰਗੇਟ ਰਿਵੋਲੂਸ਼ਨਰੀ ਇਹਦੇ ਵਿੱਚ ਆਉਂਦਾ ਹੈ। ਇਹ ਇੱਕ ਜਾਣਕਾਰੀ ਭਰਪੂਰ ਆਰ-, ਆਰਕਾਈਵਲ ਰਿਸਰਚ ਹੈ, ਜੋ ਕਿ ਪੁਲਿਸ ਖੁਫੀਆ ਰਿਕਾਰਡ ਤੇ ਸੋਫੀਆ ਨੂੰ ਜਾਣਨ ਵਾਲੇ ਲੋਕਾਂ ਕੋਲੋਂ ਸਿੱਧੇ ਤੌਰ ਤੇ ਹਾਸਲ ਕੀਤੇ ਵੇਰਵਿਆਂ ਤੇ ਆਧਾਰਿਤ ਹੈ। ਤਾਂ ਦੋਸਤੋ, ਅਠਾਰਾਂ ਸੌ ਛਿਹੱਤਰ 'ਚ ਜੰਮੀ ਸੋਫੀਆ ਮਹਾਰਾਜਾ ਦਲੀਪ ਸਿੰਘ ਤੇ ਉਹਨਾਂ ਦੀ ਪਹਿਲੀ ਪਤਨੀ ਬੰਬਾ ਮੂਲਰ ਤੋਂ ਹੋਏ ਛੇ ਬੱਚਿਆਂ ਵਿੱਚੋਂ ਪੰਜਵੀਂ ਸੀ। ਛੋਟੀ ਉਮਰ ਵਿੱਚ ਹੀ ਦਲੀਪ ਸਿੰਘ ਨੂੰ ਅਠਾਰਾਂ ਸੌ ਉਣੰਜਾ 'ਚ ਅੰਗਰੇਜ਼ਾਂ ਵੱਲੋਂ ਉਹਨਾਂ ਦੇ ਰਾਜ ਉੱਤੇ ਕਬਜ਼ਾ ਕਰਨ ਤੋਂ ਬਾਅਦ ਭਾਰਤ ਤੋਂ ਇੰਗਲੈਂਡ ਭੇਜ ਦਿੱਤਾ ਗਿਆ ਸੀ।
ਇੱਕ ਸਭ ਦੰਡਯੋਗ ਸੰਧੀ ਦੀਆਂ ਸ਼ਰਤਾਂ ਦੇ ਤਹਿਤ ਅਨਮੋਲ ਕੋਹੇਨੂਰ ਹੀਰਾ ਉਹਨਾਂ ਨੂੰ ਸੌਂਪਣ ਤੋਂ ਬਾਅਦ ਹੋਇਆ ਸੀ ਇਹ ਸਾਰਾ। ਤਾਂ ਆਨੰਦ ਲਿਖਦੀ ਹੈ ਕਿ ਸੋਫੀਆ ਸਫੋਲਕ ਵਿੱਚ ਆਪਣੇ ਘਰ 'ਚ ਵੱਡੀ ਹੋਈ ਤੇ ਉਹਦਾ ਬਚਪਨ ਉਤਰਾਅ ਚੜ੍ਹਾਅ ਵਾਲਾ ਰਿਹਾ। ਜਦੋਂ ਦਲੀਪ ਆਪਣੇ ਰਾਜ ਤਖਤ ਨੂੰ ਮੁੜ ਹਾਸਲ ਕਰਨ ਦੀਆਂ ਆਪਣੀਆਂ ਕੋਸ਼ਿਸ਼ਾਂ 'ਚ ਅਸਫਲ ਰਿਹਾ ਤਾਂ ਉਹਨਾਂ ਨੂੰ ਅਠਾਰਾਂ ਸੌ ਛਿਆਸੀ 'ਚ ਫਰਾਂਸ ਵਿੱਚ ਜਲਾਵਤਨ ਕਰ ਦਿੱਤਾ ਗਿਆ ਤੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਪਿੱਛੇ ਕਰਜ਼ੇ 'ਚ ਡੁਬੋ ਦਿੱਤਾ ਸੀ। ਪਰ ਪਰਿਵਾਰ ਦੇ ਮਹਾਰਾਣੀ ਵਿਕਟੋਰੀਆ ਨਾਲ ਨੇੜਲੇ ਸਬੰਧਾਂ ਨੇ ਉਹਨਾਂ ਨੂੰ ਬ੍ਰਿਟਿਸ਼ ਸਰਕਾਰ ਦੇ ਇੰਡੀਆ ਆਫਿਸ ਤੋਂ ਇੱਕ ਘਰ ਤੇ ਸਾਲਾਨਾ ਭੱਤਾ ਹਾਸਲ ਕਰਨ 'ਚ ਮਦਦ ਵੀ ਕੀਤੀ ਸੀਗੀ। ਤਾਂ ਦੋਸਤੋ, ਉਸ ਤੋਂ ਬਾਅਦ ਜਦੋਂ ਸੋਫੀਆ ਵੱਡੀ ਹੋਈ ਤਾਂ ਉਹਨਾਂ ਨੂੰ ਮਹਾਰਾਣੀ ਵੱਲੋਂ ਇੱਕ ਹੈਂਪਟਨ ਕੋਰਟ ਪੈਲੇਸ 'ਚ ਘਰ ਮਿਲਿਆ, ਜਿਹਦੇ ਬਾਹਰ ਉਹਨਾਂ ਨੇ ਬਾਅਦ ਵਿੱਚ ਔਰਤਾਂ ਦੇ ਵੋਟ ਪਾਉਣ ਦੇ ਹੱਕਾਂ ਬਾਰੇ ਪ੍ਰਦਰਸ਼ਨ ਵੀ ਕੀਤਾ। ਇਤਿਹਾਸਕਾਰ ਐਲਿਜ਼ਾਬੈਥ ਬੇਕਰ ਇਹ ਆਪਣੀ ਕਿਤਾਬ ਦਾ ਬ੍ਰਿਟਿਸ਼ ਵੂਮਨਜ਼ ਸਫਰੇਜ ਕੈਂਪੇਨ ਇਹਦੇ ਵਿਚਲੇ ਇੱਕ ਅਧਿਆਇ 'ਚ ਲਿਖਦੀ ਹੈ। ਉਹ ਕਹਿੰਦੀ, ਆਪਣੀ ਸ਼ੁਰੂਆਤੀ ਉਮਰ 'ਚ ਸੋਫੀਆ ਨੇ ਬਰਤਾਨਵੀ ਕੁਲੀਨ ਵਰਗ 'ਚ ਆਪਣੀ ਸੌਖੀ ਹੋਂਦ ਅਤੇ ਇੱਕ ਭਾਰਤੀ ਔਰਤ ਵਜੋਂ ਆਪਣੀ ਅਸਪਸ਼ਟ ਸਥਿਤੀ ਵਿਚਾਲੇ ਗੱਲਬਾਤ ਕਰਨਾ ਸਿੱਖ ਲਿਆ ਸੀ। ਆਪਣੀ ਪੂਰੀ ਜ਼ਿੰਦਗੀ 'ਚ ਸੋਫੀਆ ਤਕਰੀਬਨ ਚਾਰ ਵਾਰ ਭਾਰਤ ਆਈ। ਉਹਨਾਂ ਦੀ ਹਰੇਕ ਫੇਰੀ ਬਰਤਾਨਵੀ ਅਫਸਰਾਂ ਦੀ ਨਿਗਰਾਨੀ ਹੇਠ ਹੁੰਦੀ ਸੀਗੀ, ਜਿਨ੍ਹਾਂ ਨੂੰ ਇਹ ਡਰ ਸੀ ਕਿ ਦਲੀਪ ਸਿੰਘ ਦੇ ਪਰਿਵਾਰ ਦੀ ਮੌਜੂਦਗੀ ਭਾਰਤ ਵਿੱਚ ਵਿਰੋਧ ਪੈਦਾ ਕਰ ਸਕਦੀ ਹੈ। ਉੱਨੀ ਸੌ ਛੇ ਤੇ ਸੱਤ 'ਚ ਸੱਤ 'ਚ ਸੋਫੀਆ ਆਜ਼ਾਦੀ ਘੁਲਾਟੀਏ ਗੋਪਾਲ ਕ੍ਰਿਸ਼ਨਾ ਗੋਖਲੇ ਤੇ ਲਾਹੌਰ 'ਚ ਲਾਲਾ ਲਾਜਪਤ ਰਾਏ ਨੂੰ ਮਿਲੀ ਤੇ ਉਹਨਾਂ ਦੇ ਭਾਸ਼ਣਾਂ ਤੇ ਰਾਜਨੀਤਿਕ ਦ੍ਰਿੜਤਾ ਨੇ ਉਹਨਾਂ ਨੂੰ ਕਾਫੀ ਪ੍ਰਭਾਵਿਤ ਕੀਤਾ ਸੀ। ਹੁਣ ਅਨੀਤਾ ਨੇ ਆਪਣੀ ਕਿਤਾਬ 'ਚ ਲਿਖਿਆ ਕਿ ਅਪ੍ਰੈਲ ਉੱਨੀ ਸੌ ਸੱਤ 'ਚ ਸੋਫੀਆ ਨੇ ਭਾਰਤ 'ਚ ਛੇ ਮਹੀਨੇ ਗੁਜ਼ਾਰ ਲਏ ਸਨ ਤੇ ਭਾਰਤ ਵਿੱਚ ਵੱਧ ਰਹੀ ਰਾਜਨੀਤਿਕ ਜੱਦੋ-ਜਹਿਦ ਨੂੰ ਅੱਖੀਂ ਦੇਖਿਆ। ਭਾਰਤੀ ਸਵੈ ਦ੍ਰਿੜਤਾ ਦੀ ਲਹਿਰ ਨੇ ਉਹਨਾਂ ਨੂੰ ਆਪਣੇ ਵੱਲ ਆਕਰਸ਼ਿਤ ਕੀਤਾ। ਉੱਨੀ ਸੌ ਅੱਠ 'ਚ ਯੂਕੇ ਪਹੁੰਚਣ ਤੋਂ ਕੁਝ ਮਹੀਨੇ ਬਾਅਦ ਸੋਫੀਆ ਵੂਮਨਜ਼ ਸੋਸ਼ਲ ਅਤੇ ਪੋਲੀਟੀਕਲ ਯੂਨੀਅਨ 'ਚ ਸ਼ਾਮਲ ਹੋਈ। ਇਹਦੀ ਅਗਵਾਈ ਬ੍ਰਿਟਿਸ਼ ਰਾਜਨੀਤਿਕ ਕਾਰਕੁਨ ਐਮੀਲੀਨ ਪੈਨਖੁਰਸਦੀ ਕਰ ਰਹੇ ਸਨ ਤੇ ਸਮੂਹ ਔਰਤਾਂ ਦੇ ਵੋਟ ਹੱਕਾਂ ਲਈ ਸੰਘਰਸ਼ ਵਾਲਾ ਇਹ ਗਰੁੱਪ ਸੀ। ਇਹ ਤੋਂ ਬਾਅਦ ਉਹ ਵੂਮਨਜ਼ ਟੈਕਸ ਰੈਜ਼ਿਸਟੈਂਸ ਲੀਗ ਵਿੱਚ ਸ਼ਾਮਲ ਹੋਈ, ਜਿਹਦਾ ਨਾਅਰਾ ਸੀ ਨੋ ਵੋਟ ਨੋ ਟੈਕਸ। ਤਾਂ ਦੋਸਤੋ, ਉਸ ਤੋਂ ਬਾਅਦ ਸੋਫੀਆ ਨੇ ਇਹਨਾਂ ਲਹਿਰਾਂ 'ਚ ਪੂਰੇ ਜੋਸ਼ ਨਾਲ ਹਿੱਸਾ ਲਿਆ। ਉੱਨੀ ਸੌ ਗਿਆਰਾਂ 'ਚ ਉਹ ਪ੍ਰਧਾਨ ਮੰਤਰੀ ਦੀ ਗੱਡੀ ਅੱਗੇ ਜਾ ਵੱਜੀ ਜਦੋਂ ਉਹ ਡਾਊਨਿੰਗ ਸਟਰੀਟ ਵਿੱਚੋਂ ਨਿਕਲ ਰਹੇ ਸਨ। ਉਸ ਵੇਲੇ ਉਹਨਾਂ ਨੇ ਆਪਣੇ ਹੱਥ 'ਚ ਔਰਤਾਂ ਨੂੰ ਵੋਟ ਪਾਉਣ ਦਾ ਹੱਕ ਦਿਓ ਵਾਲਾ ਬੈਨਰ ਫੜਿਆ ਹੋਇਆ ਸੀ। ਇਸੇ ਸਾਲ ਹੀ ਉਹਨਾਂ ਨੇ ਜਨਗਣਨਾ ਵਾਲਾ ਫਾਰਮ ਖਾਲੀ ਛੱਡਿਆ ਤੇ ਟੈਕਸ ਦੇਣ ਤੋਂ ਨਾਂਹ ਕਰਤੀ।
ਉੱਨੀ ਸੌ ਤੇਰਾਂ ਦੀ ਇੱਕ ਫੋਟੋ 'ਚ ਮਹਾਰਾਣੀ ਨੂੰ ਹੈਂਪਟਨ ਕੋਰਟ ਪੈਲੇਸ, ਜਿੱਥੇ ਉਹ ਰਹਿੰਦੀ ਸੀ, ਇਹਦੇ ਬਾਹਰ ਖੜ੍ਹ ਕੇ ਦਾ ਸਫਰਗੇਟਸ ਅਖਬਾਰ ਦੀਆਂ ਕਾਪੀਆਂ ਵੰਡਦੇ ਹੋਏ ਦੇਖਿਆ ਗਿਆ, ਜਿਸ ਉੱਤੇ ਇਨਕਲਾਬ ਲਿਖਿਆ ਹੋਇਆ ਸੀ। ਤਾਂ ਬੇਕਰ ਲਿਖਦਾ ਕਿ ਇਸ ਤਸਵੀਰ ਨੇ ਉਹਨਾਂ ਨੂੰ ਸਫਰਗੇਟ ਵੀਕ ਦਾ ਪ੍ਰਮੁੱਖ ਚਿਹਰਾ ਬਣਾ ਦਿੱਤਾ, ਜੋ ਕਿ ਵੂਮਨ ਸੋਸ਼ਲ ਅਤੇ ਪੋਲੀਟੀਕਲ ਯੂਨੀਅਨ ਵੱਲੋਂ ਇੰਗਲੈਂਡ ਵਿੱਚੋਂ ਹੋਰ ਮੈਂਬਰਾਂ ਨੂੰ ਸ਼ਾਮਲ ਕਰਨ ਲਈ ਸ਼ੁਰੂ ਕੀਤੀ ਮੁਹਿੰਮ ਸੀ। ਤਾਂ ਅਖਬਾਰਾਂ ਨੇ ਇਸ ਬਾਰੇ ਲਿਖਿਆ ਕਿ ਜਦੋਂ ਉਹਨਾਂ ਨੇ ਟੈਕਸ ਅਦਾ ਨਹੀਂ ਕੀਤਾ ਤਾਂ ਕਿਵੇਂ ਅਧਿਕਾਰੀਆਂ ਨੇ ਉਹਨਾਂ ਦੇ ਗਹਿਣਿਆਂ ਨੂੰ ਕਬਜ਼ੇ 'ਚ ਲੈ ਲਿਆ ਤੇ ਨਿਲਾਮ ਕਰਤਾ। ਸੋਫੀਆ ਨੂੰ ਕਈ ਵਾਰ ਗ੍ਰਿਫਤਾਰ ਕੀਤਾ ਗਿਆ, ਪਰ ਹੋਰਨਾਂ ਕਾਰਕੁਨਾਂ ਵਾਂਗ ਉਹਨਾਂ ਖਿਲਾਫ ਇਲਜ਼ਾਮ ਰੱਦ ਕਰ ਦਿੱਤੇ ਗਏ ਸਨ। South Asian Resistance in Britain ਅਠਾਰਾਂ ਸੌ ਅੱਸੀ ਉੱਨੀ ਸੌ ਸੰਤਾਲੀ, ਇਸ ਕਿਤਾਬ 'ਚ ਇਤਿਹਾਸਕਾਰ ਸੁਮਿਤਾ ਮੁਖਰਜੀ ਸਫਰਗੇਟ ਲਹਿਰ ਵਿਚਲੇ ਵਿਰੋਧਾਭਾਸਾਂ ਨੂੰ ਉਜਾਗਰ ਕਰਨ ਲਈ ਸੋਫੀਆ ਦੀ ਭੂਮਿਕਾ ਬਾਰੇ ਜ਼ਿਕਰ ਕਰਦੇ। ਉਹ ਲਿਖਦਾ ਕਿ ਇਹ ਕਾਰਕੁਨ ਜਮਾਤੀ ਵੰਡ ਬਾਰੇ ਸਵਾਲ ਕੀਤੇ ਜਾਂ ਜਿਹਨੂੰ ਜਾਂ ਇਹਨੂੰ ਚੁਣੌਤੀ ਦਿੱਤੇ ਬਗੈਰ ਆਪਣੇ ਉਦੇਸ਼ ਦੀ ਪੂਰਤੀ ਲਈ ਉਹਨਾਂ ਦੇ ਨਾਂ ਦਾ ਫਾਇਦਾ ਲੈ ਸਕਦੇ ਸਨ, ਜਾਣੀ ਕਿ ਸੋਫੀਆ ਦੇ ਨਾਂ ਦਾ। ਉਹਨਾਂ ਦੀ ਸ਼ਮੂਲੀਅਤ ਨੇ, ਸੋਫੀਆ ਦੀ ਨੇ ਇਸ ਲਹਿਰ ਉੱਤੇ ਨਜ਼ਰਸਾਨੀ ਵੀ ਵਧਾਈ। ਤਾਂ ਉੱਨੀ ਸੌ ਅਠਾਰਾਂ ਦੇ ਫਿਰ ਵੋਟ ਪਾਉਣ ਦਾ ਹੱਕ ਮਿਲਿਆ ਸੀ। ਭਾਰਤੀ ਦਫ਼ਤਰ ਦੇ ਨੌਕਰਸ਼ਾਹ ਨੇ ਇੰਗਲੈਂਡ 'ਚ ਭਾਰਤੀ ਪ੍ਰਵਾਸੀ ਦੇ ਇੱਕ ਸਿਆਸੀ ਮੈਂਬਰ ਵਜੋਂ ਦਲੀਪ ਸਿੰਘ ਦੇ ਕੰਮਾਂ ਨੂੰ ਕੰਟਰੋਲ ਕਰਨ ਦੇ ਯਤਨਾਂ 'ਚ ਉਹਨਾਂ ਨਿੱਜੀ ਅਤੇ ਵਿੱਤੀ ਮਾਮਲਿਆਂ ਦੇ ਸੰਬੰਧ 'ਚ ਅਖਬਾਰਾਂ ਦੀਆਂ ਕਲਿੱਪਾਂ ਇਕੱਠੀਆਂ ਕੀਤੀਆਂ ਤੇ ਇਸ਼ਤਿਹਾਰਾਂ ਦਾ ਲੈਣ ਦੇਣ ਵੀ ਕੀਤਾ। ਉਹ ਸੋਫੀਆ ਨੂੰ ਔਰਤਾਂ ਦੇ ਵੋਟ ਪਾਉਣ ਦੇ ਹੱਕ ਲਈ ਕਾਰਜਸ਼ੀਲ ਭਾਰਤੀ ਤੇ ਗੋਰੇ ਬਰਤਾਨਵੀ ਕਾਰਕੁਨਾਂ ਵਿਚਾਲੇ ਇੱਕ ਮਹੱਤਵਪੂਰਨ ਪੁਲ ਦੱਸਦੀ ਹੈ। ਉੱਨੀ ਸੌ ਅਠਾਰਾਂ 'ਚ ਬ੍ਰਿਟਿਸ਼ ਪਾਰਲੀਮੈਂਟ ਨੇ ਇੱਕ ਸੁਧਾਰ ਮਨਜ਼ੂਰ ਕੀਤਾ, ਜਿਹਦੇ ਤਹਿਤ ਤੀਹ ਤੋਂ ਵੱਧ ਉਮਰ ਵਾਲੀਆਂ ਬੀਬੀਆਂ ਜਿਹੜੀਆਂ ਕਿ ਜਾਇਦਾਦ ਨਾਲ ਸੰਬੰਧਿਤ ਯੋਗਤਾਵਾਂ ਪੂਰੀਆਂ ਕਰਦੀਆਂ ਹੋਣ, ਇਹਨਾਂ ਨੂੰ ਫਿਰ ਵੋਟ ਪਾਉਣ ਦਾ ਹੱਕ ਦਿੱਤਾ ਗਿਆ। ਔਰਤਾਂ ਨੂੰ ਮੁਕੰਮਲ ਬਰਾਬਰੀ ਦੇ ਹੱਕ ਫਿਰ ਦਸ ਸਾਲ ਬਾਅਦ ਮਿਲੇ। ਉੱਨੀ ਸੌ ਉੱਨੀ 'ਚ ਸੋਫੀਆ ਰਾਜਨੀਤਿਕ ਕਾਰਕੁਨ ਸਰੋਜਨੀ ਨਾਇਡੂ ਤੇ ਐਨੀ ਬਸੰਤ ਦੇ ਨਾਲ ਲੰਡਨ ਵਿਚਲੇ ਇੰਡੀਆ ਆਫਿਸ ਗਈ। ਨਾਇਡੂ ਅਤੇ ਬਸੰਤ ਭਾਰਤੀ ਔਰਤਾਂ ਦੇ ਵਫਦ ਦੀ ਅਗਵਾਈ ਕਰ ਰਹੀਆਂ ਸਨ, ਜੋ ਕਿ ਸੈਕਟਰੀ ਆਫ ਸਟੇਟ ਅੱਗੇ ਔਰਤਾਂ ਨੂੰ ਵੋਟ ਪਾਉਣ ਦੇ ਹੱਕ ਬਾਰੇ ਦਲੀਲ ਪੇਸ਼ ਕਰਨ ਗਿਆ ਸੀ। ਉਹਨਾਂ ਨੇ ਵਫਦ ਨੂੰ ਸੁਣਿਆ ਪਰ ਕੋਈ ਵਾਅਦਾ ਨਾ ਕੀਤਾ। ਤਾਂ ਜ਼ਿਕਰਯੋਗ ਹੈ ਕਿ ਭਾਰਤ ਵਿੱਚ ਸਾਰਿਆਂ ਨੂੰ ਵੋਟ ਪਾਉਣ ਦਾ ਬਰਾਬਰ ਹੱਕ ਆਜ਼ਾਦੀ ਤੋਂ ਬਾਅਦ ਮਿਲਿਆ ਸੀ। ਅਨੀਤਾ ਆਨੰਦ ਆਪਣੀ ਕਿਤਾਬ 'ਚ ਲਿਖਦਾ ਲਿਖਦੀ ਕਿ ਸੋਫੀਆ ਦੇ ਸੁਰਖੀਆਂ 'ਚ ਆਉਣ ਨਾਲ ਕਿੰਗ ਜਾਰਜ ਪੰਜਵਾਂ ਜਿਹੜਾ ਸੀ, ਇਹ ਬੜਾ ਖਫਾ ਹੋਇਆ। ਦਰਅਸਲ ਉਹ ਜੋ ਕਿ ਔਰਤਾਂ ਦੇ ਵੋਟ ਪਾਉਣ ਦੇ ਹੱਕ ਦੇ ਵਿਰੁੱਧ ਸੀ, ਪਰ ਉਹ ਕੁਝ ਖਾਸ ਨਹੀਂ ਕਰ ਸਕਦਾ ਸੀ ਕਿਉਂਕਿ ਉਹਨਾਂ ਦੇ ਵਿੱਤ ਉੱਤੇ ਪਾਰਲੀਮੈਂਟ ਦਾ ਪੂਰਾ ਕੰਟਰੋਲ ਸੀ। ਸੋਫੀਆ ਹੋਰ ਕੰਮਾਂ ਦਾ ਵੀ ਹਿੱਸਾ ਰਹੀ ਸੀ। ਪਹਿਲੀ ਵਿਸ਼ਵ ਜੰਗ 'ਚ ਉਹਨਾਂ ਨੇ ਜ਼ਖਮੀ ਹੋਏ ਭਾਰਤੀ ਫੌਜੀਆਂ ਦੀ ਬ੍ਰਿਟੇਨ 'ਚ ਸੇਵਾ ਕੀਤੀ ਤੇ ਉਹਨਾਂ ਲਈ ਪੈਸੇ ਵੀ ਇਕੱਠੇ ਕੀਤੇ ਸੀ। ਤਾਂ ਮਹਾਰਾਣੀ ਉੱਨੀ ਸੌ ਚੌਵੀ 'ਚ ਭਾਰਤ ਵਿੱਚ ਇੱਕ ਹੋਰ ਫੇਰੀ ਲਈ ਵਾਪਸ ਆਈ ਤੇ ਉਹਨਾਂ ਨੇ ਪੂਰੇ ਪੰਜਾਬ 'ਚ ਸਫ਼ਰ ਕਰਨ ਦਾ ਫੈਸਲਾ ਕੀਤਾ।
ਜਦੋਂ ਉਹ ਆਪਣੀ ਭੈਣ ਬੰਬਾ ਨਾਲ ਪੁਰਾਣੇ ਸਿੱਖ ਰਾਜ ਵਿਚਲੀਆਂ ਥਾਵਾਂ ਤੇ ਜਾਂਦੀ ਤਾਂ ਲੋਕਾਂ ਦਾ ਹਜੂਮ ਉਹਨਾਂ ਨੂੰ ਦੇਖਣ ਪਹੁੰਚ ਜਾਂਦਾ। ਕੁਝ ਲੋਕ ਰੋਂਦੇ ਕਿ ਸਾਡੀ ਮਹਾਰਾਣੀ ਇੱਥੇ ਆਈ ਹੈ। ਉੱਨੀ ਸੌ ਉੱਨੀ 'ਚ ਹੋਏ ਜਲਿਆਂਵਾਲੇ ਬਾਗ ਦੇ ਕਤਲੇਆਮ ਵਾਲੀ ਥਾਂ ਤੇ ਵੀ ਉਹ ਗਈ, ਜਿੱਥੇ ਸੈਂਕੜੇ ਭਾਰਤੀਆਂ ਉੱਤੇ ਬਰਤਾਨਵੀ ਫੌਜ ਵੱਲੋਂ ਗੋਲੀਆਂ ਚਲਾਈਆਂ। ਦੂਜੀ ਵਿਸ਼ਵ ਜੰਗ ਦੌਰਾਨ ਉਹ ਆਪਣੀ ਭੈਣ ਕੈਥਰੀਨ ਤੇ ਤਿੰਨ ਹੋਰ ਸ਼ਰਨਾਰਥੀਆਂ ਦੇ ਨਾਲ ਲੰਡਨ ਤੋਂ ਨਿਕਲ ਕੇ ਬਕਿੰਗਮਸ਼ਾਇਰ ਆ ਗਈ। ਉਹਨਾਂ ਦੇ ਆਖਰੀ ਸਾਲ ਆਪਣੀ ਸਾਥੀ ਆਈਵੀ ਬੋਰਡਨ ਨਾਲ ਬਿਤਾਏ, ਜੋ ਉਹਨਾਂ ਦੇ ਘਰ ਦੀ ਦੇਖ ਰੇਖ ਭਾਲ ਵੀ ਕਰਦੀ ਸੀ। ਜੈਨਟ ਦੀ ਧੀ ਡਰੋਵਨਾ ਸੋਫੀਆ ਦੀ ਮਤਬੰਨੀ ਧੀ ਵੀ ਸੀ। ਡਰੋਵਨਾ ਨੇ ਅਨੀਤਾ ਆਨੰਦ ਨੂੰ ਦੱਸਿਆ ਕਿ ਮਹਾਰਾਣੀ ਸੋਫੀਆ ਅਕਸਰ ਹੀ ਉਹਦੇ ਨਾਲ ਵੋਟਾਂ ਦੀ ਅਹਿਮੀਅਤ ਬਾਰੇ ਗੱਲ ਕਰਦੀ ਸੀ। ਉਹ ਕਹਿੰਦੀ ਸੀ, ਜਦੋਂ ਤੁਹਾਨੂੰ ਵੋਟ ਪਾਉਣ ਦੀ ਇਜਾਜ਼ਤ ਹੋਵੇ ਤਾਂ ਤੁਹਾਨੂੰ ਆਪਣੇ ਹੱਕ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਡਰੋਵਨਾ ਯਾਦ ਕਰਦੀ ਹੋਈ ਕਹਿੰਦੀ ਕਿ ਤੁਸੀਂ ਨਹੀਂ ਮਹਿਸੂਸ ਕਰਦੇ ਕਿ ਆਪਾਂ ਕਿੰਨੀ ਦੂਰ ਆ ਗਏ ਹਾਂ। ਸੋਫੀਆ ਦੀ ਮੌਤ ਬਾਈ ਅਗਸਤ ਉੱਨੀ ਸੌ ਅਠਤਾਲੀ ਨੂੰ ਨੀਂਦ ਦੇ ਦੌਰਾਨ ਹੋਈ। ਉਸ ਵੇਲੇ ਉਹਨਾਂ ਦੀ ਉਮਰ ਇਕਹੱਤਰ ਸਾਲਾਂ ਦੀ ਸੀ। ਤਾਂ ਮਹਾਰਾਣੀ ਦੀ ਇੱਛਾ ਅਨੁਸਾਰ ਉਹਨਾਂ ਦੀਆਂ ਅਸਥੀਆਂ ਉਹਨਾਂ ਦੀ ਭੈਣ ਬੰਬਾ ਨੇ ਲਾਹੌਰ ਲਿਆਂਦੀਆਂ, ਪਰ ਇਸ ਬਾਰੇ ਸਪਸ਼ਟ ਨਹੀਂ ਹੈ ਕਿ ਉਹ ਕਿੱਥੇ ਪ੍ਰਵਾਹ ਕੀਤੀਆਂ ਗਈਆਂ। ਅੱਜ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ, ਖਾਸ ਕਰਕੇ ਯੂਕੇ 'ਚ, ਜਿੱਥੇ ਕੁਝ ਮਹੀਨੇ ਪਹਿਲਾਂ ਉਹਨਾਂ ਦੀ ਪੁਰਾਣੀ ਰਿਹਾਇਸ਼ ਦੇ ਬਾਹਰ ਇੱਕ ਤਖਤੀ ਲਗਾਈ ਗਈ ਸੀ। ਉਹਨਾਂ ਬਾਰੇ ਇੱਕ ਫਿਲਮ ਵੀ ਅਗਲੇ ਸਾਲ ਰਿਲੀਜ਼ ਕੀਤੇ ਜਾਣ ਦੀ ਸੰਭਾਵਨਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।